ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਸ਼੍ਰੀ ਜੋਸ਼ੀਮੱਠ ਤੋਂ ਸੰਗਤਾਂ ਚਾਲੇ ਪਾਉਣ ਵਾਸਤੇ ਤਿਆਰ ਬਰ ਤਿਆਰ ਬੈਗ ਕਸੀ ਜਾਂਦੀਆਂ ਜੀ। ਤੇ ਅੱਜ ਦਿਨ ਵਾਰ ਦੀ ਗੱਲ ਕਰੀਏ ਤਾਂ 26 ਜੇਠ, ਜੇਠ ਸੁਦੀ 12 ਤੇ 8 ਜੂਨ 2025। ਤੇ ਵੀਡੀਓ ਨੂੰ ਦੇਖ ਰਹੇ ਸਾਰੇ ਭੈਣ ਭਰਾਵਾਂ ਦਾ ਤੇ ਬਜ਼ੁਰਗ ਬਾਪੂ ਅਤੇ ਮਾਤਾਵਾਂ ਦਾ ਤਹਿ ਦਿਲੋਂ ਨਿੱਘੇ ਦਿਲੋਂ ਸਵਾਗਤ ਕਰਦੇ ਹਾਂ ਤੇ ਸਤਿ ਸ੍ਰੀ ਅਕਾਲ ਕਹਿੰਦੇ ਆ ਜੀ ਜੋਸ਼ੀਮੱਠ। ਤੇ ਸਵੇਰ ਦਾ ਟਾਈਮ ਹੈ ਜੀ ਤੇ ਚਾਲੇ ਪਾਉਣ ਵਾਸਤੇ ਸੰਗਤਾਂ ਤਿਆਰ ਬਰ ਤਿਆਰ, ਬੈਗ ਵਗੈਰਾ ਪੈਕ ਹੋ ਰਹੇ ਨੇ, ਬੰਨੀ ਜਾਂਦੇ ਆ। ਟੋਨੀ ਬਰਾੜ ਜੀ, ਖਿੱਲਾ ਤੇ ਨਾਲ ਕੁਲਦੀਪ। ਵਾਹਿਗੁਰੂ ਅੰਗ ਸੰਗ ਸਹਾਈ ਹੋਣਾ ਜੀ ਤੇ ਚਾਲੇ ਪਾਉਣੇ ਅੱਗੇ ਵਾਸਤੇ। ਹਾਂ ਬਈ ਸਿੰਘਾ, ਤਿਆਰ ਹੈ?
ਹਾਂਜੀ, ਬਿਲਕੁਲ ਜੀ, ਰੈਡੀ, ਚੱਲਣ ਲਈ ਤਿਆਰ।
ਸਮਾਂ ਕੀ ਕਹਿ ਰਿਹਾ ਇਸ ਵਕਤ?
ਸਮਾਂ ਕਹਿ ਰਿਹਾ ਜਿਆਦਾ।
ਮੈਂ ਕਹਿੰਦਾ ਵੀ ਛੇਤੀ ਛੇਤੀ ਚੱਲ, ਗੋਬਿੰਦ ਘਾਟ ਲਾ ਕੇ ਤੇ ਤਾਂ ਨੂੰ ਚੱਲੇ।
ਤਾਂ ਨੂੰ ਚੱਲ ਗਏ। 5:45 ਵਜੇ ਦਾ ਸਮਾਂ ਹੋਣ ਵਾਲਾ ਜੀ। ਹੈਂ? ਤੇ ਬਾਕੀ ਬਈ ਸਾਫ ਸੁਥਰੀ ਗਾਲ ਗੱਪੇ ਤੋਂ ਰਹਿਤ ਗੱਲਬਾਤ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਵੀਡੀਓ ਨਾਲ ਅੰਤ ਤੱਕ ਬਣੇ ਰਹਿਣਾ ਤੇ ਜਿਹਨੇ ਭਾਈ ਸਬਸਕ੍ਰਾਈਬ ਨਹੀਂ ਕੀਤਾ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹਨੇ ਭਾਈ ਫੇਸਬੁੱਕ ਤੇ ਫੋਲੋ ਨਹੀਂ ਕੀਤਾ ਉਹ ਭਾਈ ਫੋਲੋ ਵਾਲਾ ਬਟਨ ਵੀ ਲਾਜ਼ਮੀ ਦੱਬ ਦਿਓ। ਤੇ ਬਣੇ ਰਹੋ ਵੀਡੀਓ ਨਾਲ, ਚੱਲਦੇ ਆਂ, ਪਾਉਂਦੇ ਆਂ ਚਾਲੇ। ਉਹ ਭਾਈ ਜੋਸ਼ੀਮੱਠ ਗੁਰਦੁਆਰਾ ਸਾਹਿਬ ਉਹ ਉੱਥੇ ਜੇ ਰਹਿ ਗਿਆ ਤੇ ਉੱਥੋਂ ਆਪਾਂ ਲਹਿੰਦੇ ਕਰਦੇ ਪਹਾੜਾਂ ਦੇ ਬੇਦੀ ਤੇ ਹੁਣ ਨਦੀ ਦੇ ਕਿਨਾਰੇ ਕਿਨਾਰੇ ਚੱਲਦੇ ਹੋਏ ਇੱਥੋਂ ਤੱਕ ਭਾਈ ਆਰਮੀ ਵਾਲਾ ਕੈਂਟ ਵੀ ਟੱਪ ਕੇ ਆ ਚੁੱਕੇ ਆ। ਲਗਭਗ ਆ ਗਏ ਹੋਵਾਂਗੇ ਆਪਾਂ 5-7 ਕਿਲੋਮੀਟਰ, 5 ਕਿਲੋਮੀਟਰ ਦੀ ਜਿਹੜਾ ਪੈਂਡਾ ਆਪਾਂ ਤੈਅ ਕਰਿਆ ਏ। ਤੇ ਆਪਾਂ ਨੂੰ ਤੁਰਿਆਂ ਨੂੰ ਹੋ ਗਿਆ ਅੱਧਾ ਕੁ ਪੌਣਾ ਕੁ ਘੰਟਾ ਭਾਈ, ਅੱਧਾ ਕੁ ਘੰਟਾ ਹੋ ਗਿਆ। ਤੇ ਕੋਟੀਆਂ ਕੋਟ ਬਾਈ ਬਾਬੇ ਨੇ ਕਢਵਾ ਤੇ, ਤੇ ਠੰਡ ਬਹੁਤ ਜ਼ਿਆਦਾ ਲੱਗ ਰਹੀ ਆ। ਕੁਛ ਤਾਂ ਮੌਸਮ ਤੜਕੇ ਦਾ, ਕੁਛ ਬਾਈ ਪਹਾੜਾਂ ਦਾ ਏਰੀਆ ਹੋਣ ਕਰਕੇ ਇੱਥੇ ਧੁੱਪ ਨਹੀਂ ਆਉਂਦੀ ਤੇ ਕੁਛ ਜਿਹੜਾ ਹੈਗਾ ਨਾਲ ਨਾਲ ਨਦੀ ਵਗਦੀ ਆ ਤੇ ਚੋਬਰ ਐਨ ਚੜ੍ਹਦੀ ਕਲਾ ਦੇ ਵਿੱਚ ਖਿੱਚੀ ਆਉਂਦੇ ਆ ਬੰਬੂ ਘਾਟ। ਆਈ ਲਵ ਜੋਸ਼ੀਮੱਠ। ਇੱਥੋਂ ਤੱਕ ਭਾਈ ਜੋਸ਼ੀਮੱਠ ਦਾ ਏਰੀਆ ਹੀ ਆ ਤੇ ਆਹ ਨਦੀ ਦੇ ਨਾਲ ਨਾਲ ਜਾਣਾ ਭਾਈ ਹੁਣ ਅਸੀਂ।
ਤੇ ਠੰਡ ਇੰਨੀ ਕਾ। ਬਾਕੀ ਇੱਕ ਦੋ ਚੀਜ਼ਾਂ ਜਿਹੜੀਆਂ ਹੈਗੀਆਂ ਰਹਿ ਗਈਆਂ ਸੀਗੀਆਂ, ਉਹ ਤੁਹਾਨੂੰ ਜਾ ਕੇ ਦਿਖਾਵਾਂਗੇ। ਬਦਰੀਨਾਥ 31 ਕਿਲੋਮੀਟਰ, ਉਹ ਤੁਹਾਨੂੰ ਜਾ ਕੇ ਦਿਖਾਵਾਂਗੇ। ਉਹ ਚੀਜ਼ਾਂ ਕੀ ਸੀ? ਇੱਕ ਤਾਂ ਉੱਥੇ ਦੋ ਪਹਾੜ ਦਿਖਾਉਣੇ ਤੁਹਾਨੂੰ, ਜਿਹਨੂੰ ਇੱਕ ਤਾਂ ਐਲੀਫੈਂਟ ਪਹਾੜ ਵੀ ਬੋਲਿਆ ਜਾਂਦਾ, ਹਾਥੀ ਪਹਾੜ, ਇੱਕ ਭਾਈ ਮਾਊਂਟੈਸਟ ਲੇਡੀ ਪਹਾੜ ਕਿਹਾ ਜਾਂਦਾ ਹੈਗਾ। ਵੀ ਉਹਨਾਂ ਦੀ ਸ਼ੇਪ ਇਦਾਂ ਦੀ ਆ। ਬਾਕੀ ਇਮੇਜਿਨ ਕਰਨ ਦੇ ਉੱਤੇ ਹੁੰਦਾ, ਕਿਸੇ ਵੀ ਪਹਾੜ ਨੂੰ ਆਪਾਂ ਇਮੇਜਿਨ ਕਰਾਂਗੇ, ਬੈਠ ਕੇ ਕੁਝ ਸਮਾਂ ਨਿਹਾਰਾਂਗੇ ਤਾਂ ਉਹਦੇ ਵਿੱਚੋਂ ਤੁਹਾਨੂੰ ਕੋਈ ਨਾ ਕੋਈ ਚਿਹਰਾ ਲਾ ਲਓ ਜਾਂ ਕੋਈ ਨਕਸ਼ਾ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਬਾਕੀ ਜਿਵੇਂ ਬੱਦਲ ਆਪਾਂ ਦੇਣੇ ਆ, ਬੱਦਲਾਂ ਦੇ ਵਿੱਚ ਵੀ ਆਪਾਂ ਕਈ ਵਾਰੀ ਅੰਦਾਜ਼ਾ ਲਾ ਲੈਂਦੇ ਆ, ਸੋਚਣ ਲੱਗ ਜਾਂਦੇ, ਉਹੋ ਜਿਹੀ ਆਪਣੇ ਭਾਈ ਖਿਆਲ ਬਣ ਜਾਂਦੇ ਹੈਗੇ, ਉਹੋ ਜਿਹੀ ਆਪਣੀ ਇਮੇਜੀਨੇਸ਼ਨ ਹੋ ਜਾਂਦੀ ਹੈ। 6 ਕਿਲੋਮੀਟਰ ਭਾਈ ਮੋਟਰਸਾਈਕਲ ਵਾਲਾ ਪੈਂਡਾ, ਫੇਰ ਆਪਣੇ ਪਹੁੰਚ ਜਾਂਗੇ
ਗੋਬਿੰਦ ਘਾਟ।
ਗੋਬਿੰਦ ਘਾਟ। ਤੇ ਉਸ ਤੋਂ ਬਾਅਦ 13 ਕਿਲੋਮੀਟਰ ਵਾਲਾ ਜਿਹੜਾ ਸਫ਼ਰ ਆਪਣਾ, ਉਹਦੇ ਵਿੱਚੋਂ 4 ਕਿਲੋਮੀਟਰ ਦਾ ਵਹੀਕਲ ਤੇ, ਤੇ ਬਾਕੀ ਆਪਣਾ ਜਿਹੜਾ ਹੈਗਾ ਪੈਦਲ ਯਾਤਰਾ ਰਹਿਣ ਵਾਲੀ ਹੈ ਜੀ। ਅੱਧੇ ਘੰਟੇ ਦਾ ਪੈਂਡਾ ਤੈਅ ਕਰਕੇ ਪੌਣੇ ਘੰਟੇ ਦਾ ਤੇ ਗੋਬਿੰਦ ਘਾਟ ਆਪਾਂ ਪਹੁੰਚ ਚੁੱਕੇ ਹਾਂ ਜੀ। ਇਹੀ ਜੇ ਆਪਾਂ ਰਾਤ ਆਉਂਦੇ ਤਾਂ ਹੋ ਸਕਦਾ ਆਪਾਂ ਨੂੰ ਘੰਟਾ ਡੇਢ 2 ਘੰਟਿਆਂ ਤੱਕ ਵੀ ਲੱਗ ਸਕਦੇ ਸੀ, ਪਰ ਸਵੇਰ ਦਾ ਸਮਾਂ ਤਾਂ ਹੀ ਚੁਣਿਆ ਵੀ ਟਾਈਮ ਘੱਟ ਲੱਗੇ, ਬਾਟ ਵੱਧ ਨਿਬੜੇ, ਕਿਉਂਕਿ ਇੱਕ ਤਾਂ ਇਸ ਵੇਲੇ ਭਾਈ ਟ੍ਰੈਫਿਕ ਘੱਟ ਹੁੰਦਾ ਤੇ ਦੂਜੀ ਗੱਲ ਲਾਈਟਾਂ ਨਹੀਂ ਪੈਂਦੀਆਂ, ਤੇ ਇਹੀ ਦੋ ਕਾਰਨ ਸੀ ਵੀ ਅਸੀਂ ਤੜਕੇ ਆਏ ਸਵੇਰ ਦੇ ਸਮੇਂ।
ਕਿੱਧਰ ਲਈ ਜਾਣਾ?
ਅੱਗੇ ਆ ਜਾਓ, ਅੱਗੇ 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 ਅੱਗੇ। ਤਾਂ ਵਾਲੇ ਪਾਸੇ ਵੀ ਆ ਕੰਧੀ ਦੇ ਨਾਲ ਭਾਈ ਪਾਰਕਿੰਗ ਬਣੀ ਹੋਈ ਹੈ। ਤੇ ਪਹਿਲਾਂ ਇੱਥੇ ਨੌਜਵਾਨ ਕਹਿੰਦੇ ਵੀ ਬਾਜ਼ਾਰ ਹੁੰਦਾ ਸੀਗਾ ਸਾਰਾ।
ਉਹ ਬਿਲਡਿੰਗਾਂ ਪਹਿਲਾਂ ਦੀਆਂ ਖੜੀਆਂ ਹੀ ਹੋਵੇ।
ਹਾਂ, ਬਿਲਡਿੰਗਾਂ ਭਾਈ ਨਜ਼ਰ ਆਉਂਦੀਆਂ ਪਹਿਲਾਂ ਦੀਆਂ ਜਿਹੜੀਆਂ ਖੜੀਆਂ। ਤੇ ਇਹ ਗੋਬਿੰਦ ਘਾਟ ਦੀ ਭਾਈ ਪਾਰਕਿੰਗ ਉੱਤੇ ਤੋਂ ਥੱਲੇ ਤੱਕ ਆ। ਬਾਕੀ ਉਹ ਉਧਰ ਭਾਈ ਪੈਦਲ ਯਾਤਰੀ ਜਿਹੜੇ ਹੈਗੇ ਆ ਤੁਰੇ ਜਾਂਦੇ ਆ। ਜਿਹੜੇ ਹਿਸਾਬ ਨਾਲ ਭਾਈ ਸੰਗਤਾਂ ਦਾ ਇੱਥੋਂ ਨਾਲ ਪਿਆਰ ਹੈ ਉਹ ਵਧੀ ਜਾਂਦਾ ਮੋਹ, ਤੇ ਸੰਗਤਾਂ ਦਾ ਜੋੜ ਇਕੱਠ ਵੱਧ ਹੁੰਦਾ ਜਾਂਦਾ। ਇਸ ਸਾਲ ਸੰਗਤ ਵੱਧ ਚੜ੍ਹ ਕੇ ਪਹੁੰਚਦੀ ਆ, ਤਾਂ ਪਾਰਕਿੰਗ ਦੀ ਜਿਹੜੀ ਸੁਵਿਧਾ ਉਹ ਵੀ ਭਾਈ ਵਧਾ ਦਿੱਤੀ ਗਈ ਹੈ ਇੱਥੇ। ਅੱਗੇ ਨਾਲੋਂ ਕਹਿੰਦੇ ਬਹੁਤ ਵੱਡੀ ਇੱਥੇ ਪਾਰਕਿੰਗ ਜਿਹੜੀ ਹੈਗੀ ਆ ਬਣਾ ਦਿੱਤੀ ਗਈ ਹੈ, ਵੀ ਕੋਈ ਸਾਧਨ ਵਗੈਰਾ ਰੋਕਣ 'ਚ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਸਮਾਂ ਇਸ ਵਕਤ 6:30 ਵਜੇ ਦਾ ਤੇ ਜਿਹੜੇ ਆਪਣੇ ਘੋੜੇ ਸੀਗੇ ਬੰਬੂ ਕਾਟ, ਉਹ ਆਪਾਂ ਭਾਈ ਇੱਥੇ ਪਾਰਕਿੰਗ 'ਚ ਲਾਤੇ। ਤੇ ਪਾਰਕਿੰਗ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਭਾਈ 300 ਰੁਪਈਆ ਜਿਹੜਾ ਹੈਗਾ ਮੋਟਰਸਾਈਕਲ ਦੀ ਪਾਰਕਿੰਗ ਦਾ ਲੈਂਦੇ ਆ 3 ਦਿਨਾਂ ਦਾ, ਜਾਣ ਦਾ, ਰਹਿਣ ਦਾ, ਆਉਣ ਦਾ, ਵਾਪਸ 3 ਦਿਨਾਂ ਦਾ 300 ਰੁਪਈਆ ਮੋਟਰਸਾਈਕਲ ਦੀ ਪਾਰਕਿੰਗ ਦਾ ਤੇ 600 ਰੁਪਈਆ ਭਾਈ ਗੱਡੀ ਦੀ ਪਾਰਕਿੰਗ ਦਾ ਲੈਂਦੇ ਆ ਜੇ ਕਿਸੇ ਨੇ ਇੱਥੇ ਖੜਾਉਣੀ ਆ ਤਾਂ 3 ਦਿਨਾਂ ਦਾ। ਤੇ ਚੱਲਦੇ ਆ, ਮੱਥਾ ਟੇਕਦੇ ਆ ਕੇਰਾਂ ਦੇ ਇੱਥੇ ਗੁਰਦੁਆਰਾ ਸਾਹਿਬ, ਫਿਰ ਪਾਉਂਦੇ ਆ ਜੀ ਅੱਗੇ ਚਾਲੇ। ਲੈ ਵੀ ਮੋਟਰਸਾਈਕਲ ਪਾਰਕਿੰਗ 'ਚ ਲਾ ਕੇ ਤੇ ਸਮਾਨ ਟੱਲਾ ਬੈਗ ਬੂਗ ਆਪਦੇ ਸਾਰੇ ਲੈ ਚੱਕ ਤੇ ਜਾਂਦੇ ਆ ਨੌਜਵਾਨ।
ਭਾਈ ਆਪਦੀ ਜਗ੍ਹਾ ਤੇ ਜਿੱਡੀ ਲਈ ਫਿਰਦਾ।
ਇਧਰ ਗਾਂਹ ਵੀ ਨਹੀਂ ਪਾਰਕਿੰਗ ਆ, ਆ ਮੋਟਰਸਾਈਕਲ ਜਿਹੜੇ ਗਾਂਹ ਤੋਂ ਆਈ ਜਾਂਦੇ ਆ।
ਹੋਰ ਪਰਲੇ ਪਾਸੇ ਵੀ ਪਾਰਕਿੰਗ ਹੈਗੀ ਆ।
ਠੀਕ ਆ, ਅੱਛਾ।
ਆਪਾਂ ਉਧਰ ਦੀ ਆਉਂਦੇ ਸੀ, ਉੱਤੋਂ ਦੀ ਆਉਂਦੇ ਆ ਗੇੜਾ ਖਾ ਕੇ ਨਾ ਉਧਰ ਵੀ ਪਾਰਕਿੰਗ।
ਇਧਰ ਭਾਈ ਨਦੀ ਨਾਲ ਵਗਦੀ ਹੋਈ।
ਹੇਮਕੁੰਟ ਨੂੰ ਜਾਣਾ ਏ। ਹਜੇ ਆਪਾਂ ਘੰਟਾ ਨਹੀਂ ਬੈਠੇ, ਪੀਣ ਦੀ ਤਿਆਰੀ ਨਹੀਂ ਹੋਈ।
ਨਹੀਂ ਇੱਥੇ ਆ ਗਏ ਹਨਾ, ਐਂ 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 ਆ ਐਂ ਐਂ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ। ਤੇ ਭਾਈ ਇੱਥੇ ਤੁਹਾਨੂੰ ਬਿਲਡਿੰਗਾਂ ਦੇ ਵਿੱਚ ਜਾਂ ਬਿਲਡਿੰਗਾਂ ਦੇ ਬਾਹਰ ਲਾਗੇ ਤਾਗੇ ਨਾਲ ਇਹੋ ਜਿਹੇ ਪੱਥਰ ਤੁਹਾਨੂੰ ਮਿਲਦੇ ਰਹਿਣਗੇ। ਇਹਨਾਂ ਦਾ ਕਾਰਨ ਇਹ ਆ, ਇਹ ਬਿਲਡਿੰਗ ਦੇ ਵਿੱਚ ਆ ਇਸ ਟਾਈਮ। ਇੱਧਰ ਗਠੜੀ ਘਰ ਆ, ਆਪਾਂ ਬੈਗ ਵਗੈਰਾ ਜਮ੍ਹਾਂ ਕਰਾ ਕੇ ਆਏ ਸੀ। ਤੇ ਇਹ ਪੱਥਰ ਤਾਂ ਵੈਸੇ ਬਾਬਾ ਜੀ ਦੇ ਦੱਸਣ ਮੁਤਾਬਕ ਕਹਿੰਦੇ ਪਹਿਲਾਂ ਦਾ ਹੀ ਆ। ਬਾਕੀ ਬਾਹਰਲੇ ਪਾਸੇ ਆਪਣੇ ਦੇਖੇ ਸੀਗੇ ਪੱਥਰ ਅਸੀਂ, ਤੇ ਉਹ ਭਾਈ ਬਿਲਡਿੰਗ ਦੇ ਜਿਵੇਂ ਦੀ ਆ ਕੰਧ ਖੜੀ ਆ, ਕੰਧ ਦੇ ਥੱਲੜੇ ਪਾਸੇ ਅੱਧਾ ਕੰਧ ਦੇ ਵਿੱਚ ਅੱਧਾ ਥੱਲੇ ਸੀ। ਤੇ ਉਹ ਜਦੋਂ 13 ਦੇ ਵਿੱਚ ਇੱਥੇ ਪਾਣੀ ਆਇਆ ਸੀ ਤੇ ਉਦੋਂ ਭਾਈ ਤਾਂ ਤੋਂ ਆਏ ਸੀਗੇ। ਉਸ ਤੋਂ ਬਾਅਦ ਉੱਤੇ ਹੀ ਉਹਨਾਂ ਦੀਆਂ ਬਿਲਡਿੰਗਾਂ ਤਿਆਰ ਕੀਤੀਆਂ ਗਈਆਂ, ਉਹ ਵੀ ਦਿਖਾਉਂਦੇ ਆ ਤੁਹਾਨੂੰ।
ਸਮਾਂ ਇਸ ਵਕਤ 8:38, 8:45 ਵੇਲੇ ਦਾ, ਤੇ ਆਪਾਂ ਖੜੇ ਆ ਗੋਬਿੰਦ ਘਾਟ। ਤੇ ਗੋਬਿੰਦ ਘਾਟ ਤੋਂ ਪ੍ਰਸ਼ਾਦਾ ਪਾਣੀ ਛਕ ਕੇ, ਪਹਿਲਾਂ ਅਸੀਂ ਆਪਣੇ ਜੋਸ਼ੀਮੱਠ ਇਸ਼ਨਾਨ ਕਰਕੇ ਨਹੀਂ ਆਏ ਸੀਗੇ। ਉਹਦਾ ਕਾਰਨ ਇਹ ਸੀ ਬਈ ਉਹ ਇੱਕ ਉੱਚੀ ਪਹਾੜੀ ਦੇ ਉੱਤੇ ਵਸਿਆ ਹੋਇਆ ਗੁਰਦੁਆਰਾ ਸਾਹਿਬ ਆ, ਤੇ ਉੱਥੇ ਜਿਹੜੀ ਦਿੱਕਤ ਹੈ ਪਾਣੀ ਦੀ ਆ, ਵੀ ਪਾਣੀ ਦੀ ਮਾਤਰਾ ਥੋੜ੍ਹੀ ਜਿਹੀ ਘੱਟ ਰਹਿੰਦੀ ਆ ਉੱਥੇ, ਪਾਣੀ ਬਾਹਲਾ ਨਹੀਂ ਹੁੰਦਾ ਕਿਉਂਕਿ ਨਦੀ ਥੱਲੇ ਵਸਦੀ ਹੈਗੀ, ਵਗਦੀ ਆ, ਤੇ ਗੁਰਦੁਆਰਾ ਸਾਹਿਬ ਰਹਿ ਗਿਆ ਉੱਤੇ, ਤੇ ਪਾਣੀ ਦੀ ਉੱਥੇ ਦਿੱਕਤ ਬਹੁਤ ਜ਼ਿਆਦਾ ਆਉਂਦੀ ਹੈ। ਤਾਂ ਕਰਕੇ ਉੱਥੇ ਬਈ ਇਕੱਲਾ ਮੂੰਹ ਹੱਥ ਧੋ ਕੇ ਚੱਲ ਪਏ ਸੀ। ਤੇ ਆਪਣੇ ਗੋਬਿੰਦ ਘਾਟ ਆ ਕੇ ਅਸੀਂ ਸਭ ਤੋਂ ਪਹਿਲਾਂ ਇਸ਼ਨਾਨ ਕੀਤਾ, ਉਸ ਤੋਂ ਬਾਅਦ ਆਪਣੇ ਬੈਗ ਵਗੈਰਾ ਜਮ੍ਹਾਂ ਕਰਵਾ ਕੇ ਤੇ ਆਪਣੇ ਗੁਰੂ ਘਰ ਮੱਥਾ ਟੇਕਿਆ ਦਰਬਾਰ ਸਾਹਿਬ ਦੇ ਵਿੱਚ, ਗੁਰੂ ਦੇ ਦਰਸ਼ਨ ਕਰਕੇ ਉਸ ਤੋਂ ਬਾਅਦ ਪ੍ਰਸ਼ਾਦਾ ਛਕ ਕੇ ਤੇ ਹੁਣ ਲੈ ਕੇ ਗੁਰੂ ਤੋਂ ਥਾਪੜਾ ਅੱਗੇ ਨੂੰ ਚਾਲੇ ਪਾਉਂਦੇ ਆ। ਤੇ ਬਾਕੀ ਜਿਹੜਾ ਬਈ ਇੱਥੇ ਪਹਿਲਾਂ ਵਾਲਾ ਰਸਤਾ ਸੀਗਾ, ਉਹ ਜਗ੍ਹਾ ਤੇ ਜਿੱਥੇ ਤੁਸੀਂ ਨਿਸ਼ਾਨ ਸਾਹਿਬ ਦੇਖ ਰਹੇ ਹੋ, ਆਹ ਨਿਸ਼ਾਨ ਸਾਹਿਬ ਦੇ ਸਾਹਮਣੇ ਇੱਥੋਂ ਦੀ ਪੁਲ ਜਾਂਦਾ ਸੀਗਾ। ਤੇ ਉਹ 2013 ਦੀ ਗੱਲ ਆ, 2013 ਦੀ ਗੱਲ ਹੈ, ਨਹੀਂ 2013 ਤੋਂ ਬਾਅਦ ਹੁਣ ਪਿਛਲੇ ਸਾਲ ਦੀ ਗੱਲ ਹੈ ਇਹ, ਮੈਨੂੰ ਲੱਗਦਾ ਪਿਛਲੇ ਸਾਲ ਬਈ ਤਾਂ ਤੋਂ ਦੱਸਣ ਮੁਤਾਬਕ ਵੀ ਇੱਕ ਕੋਈ ਭਾਰੀ ਪੱਥਰ ਸੀਗਾ ਡਿੱਗ ਕੇ ਆਇਆ ਸੀ ਥੱਲੇ, ਤੇ ਉਹਨੇ ਜਿਹੜਾ ਸੀਗਾ ਉਹ ਪੁਲ ਤੋੜਤਾ ਸੀਗਾ। ਇੱਥੇ ਜਾ ਕੇ ਨਿਕਲਦਾ ਸੀ ਉਹ ਪੁਲ। ਉਹ ਪੁਲ ਟੁੱਟਣ ਦੀ ਵਜ੍ਹਾ ਕਰਕੇ ਉਸ ਤੋਂ ਬਾਅਦ ਹੁਣ ਇੱਧਰ ਨਵਾਂ ਪੁਲ ਦੀ ਉਸਾਰੀ ਕਰ ਦਿੱਤੀ ਗਈ ਆ, ਤੇ ਇਹਦੇ ਉੱਤੋਂ ਦੀ ਜਿਹੜੀ ਆਪਣੇ ਸੰਗਤ ਆ ਇੱਥੋਂ ਹੀ ਜਾਂਦੀ ਆ, ਯਾਤਰਾ ਇੱਥੋਂ ਆਰੰਭ ਹੁੰਦੀ ਹੈ ਜੀ। ਹੁਣ ਪਹਿਲਾਂ ਜਿਹੜੀ ਸੀਗੀ ਉਹ ਇੱਥੋਂ ਸਿੱਧਾ ਉੱਥੇ ਖੰਡਾ ਗੇਟ ਬਣਿਆ ਹੋਇਆ ਹੈ ਜੀ, ਤੇ ਨਿਸ਼ਾਨ ਸਾਹਿਬ ਦੇ ਸਾਹਮਣੇ ਜਮਾ ਉੱਥੋਂ ਦੀ ਉਹ ਪੁਲ ਜਾਂਦਾ ਸੀਗਾ। ਉਹ ਜਗ੍ਹਾ ਪੁਲ ਵਾਲੀ ਹੈ ਜੀ, ਜਿੱਥੇ ਤੁਸੀਂ ਆਹ ਕੰਧ ਜੀ ਦੇਖ ਰਹੇ ਹੋ, ਇੱਥੇ ਉਹ ਪੁਲ ਨਿਕਲਦਾ ਸੀਗਾ। ਤੇ ਇੱਥੋਂ ਪਹਿਲਾਂ ਗੱਡੀਆਂ ਮਿਲ ਜਾਂਦੀਆਂ ਸੀ, ਪਹਿਲਾਂ ਤਾਂ ਗੱਡੀਆਂ ਜਾਂਦੀਆਂ ਨਹੀਂ ਸੀ, ਹੁਣ 2-3 ਸਾਲ ਹੋਏ ਆ ਬਈ ਵੀ ਇੱਥੋਂ 4 ਕਿਲੋਮੀਟਰ ਦਾ ਜਿਹੜਾ ਉਹ ਆਪਣਾ ਪਿੰਡ ਆਗਾ, ਉੱਥੋਂ ਦੀ ਐਂ ਹੋ ਕੇ ਆਪਾਂ ਜਾਣਾਗਾ। ਉਹ ਸਾਹਮਣੇ ਭਾਈ ਗੱਡੀ ਖੜੀ, ਉੱਥੋਂ ਤੱਕ ਆਪਾਂ ਤੁਰ ਕੇ ਜਾਣਾ। ਉਦੋਂ ਆਪਾਂ ਨੂੰ ਗੱਡੀ ਜਿਹੜੀ ਹੈਗੀ ਆ 3-4 ਕਿਲੋਮੀਟਰ ਦਾ ਪੈਂਡਾ ਜਿਹੜਾ ਹੈਗਾ ਗੱਡੀ ਤੇ ਤੈਅ ਕਰਨਾਗਾ, ਤੇ ਉਸ ਤੋਂ ਬਾਅਦ ਬਾਕੀ ਜਿਹੜੀ ਹੈਗੀ ਆਪਣੀ ਯਾਤਰਾ ਪੈਦਲ ਰਹਿਣ ਵਾਲੀ ਹੈਗੀ। ਤੇ ਵਾਹਿਗੁਰੂ ਸੁੱਖ ਰੱਖੇ, ਅੰਗ ਸੰਗ ਸਹਾਈ ਹੋਣਾ ਜੀ। ਤੇ ਜਿਵੇਂ ਲੈ ਕੇ ਚੱਲਿਆ ਵਾਹਿਗੁਰੂ, ਉਵੇਂ ਹੀ ਚੜ੍ਹਦੀ ਕਲਾ ਦੇ ਵਿੱਚ ਨੌਜਵਾਨ ਸਿੰਘ ਦਰਸ਼ਨ ਕਰਕੇ ਪੁੱਠੇ ਵਾਪਸ ਇੱਥੇ ਆਉਣ। ਤੇ ਚਾਲੇ ਪਾਉਂਦੇ ਆ ਜੀ, ਬਾਕੀ ਵਗ ਰਹੀ ਹੈਗੀ ਅਲਕਨੰਦਾ, ਤੁਸੀਂ ਦੇਖ ਸਕਦੇ ਹੋ। ਤੇ ਉਹ ਪਿਆ ਬਾਈ ਉਹ ਪੁਲ ਜਿਹਦੀ ਮੈਂ ਗੱਲ ਕਰ ਰਿਹਾ ਸੀਗਾ ਟੁੱਟਿਆ, ਤੁਹਾਨੂੰ ਦਿਖ ਰਿਹਾ ਹੋਣਾ ਹੈਗਾ ਪਾਣੀ ਦੇ ਵਿੱਚ। ਬਾਕੀ ਆਰਮੀ ਆਪਦੀ ਡਿਊਟੀ ਨਿਭਾਉਂਦੀ ਹੋਈ, ਤੇ ਇਹ ਤੇ ਪਾਰਕਿੰਗ ਆ। ਚੱਲ ਗਏ ਆਪਣੇ ਸਿੰਘ ਕਿੱਧਰ ਗਏ? ਜਿਹੜੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਬਈ ਪੱਥਰਾਂ ਵਾਲੀ ਗੱਲ ਕੀਤੀ ਸੀਗੀ, ਉਹ ਜਦੋਂ 13 ਦੇ ਵਿੱਚ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਕੋਈ ਕਹਿੰਦਾ ਸੀਗਾ ਬੱਦਲ ਪਾਟ ਗਿਆ, ਕੋਈ ਕਹਿੰਦਾ ਸੀ ਵੀ ਅੱਡੋ ਅੱਡੀ ਧਾਰਨਾਵਾਂ ਵੀ ਕਹਿ ਸਕਦੇ ਹਾਂ ਆਪਾਂ, ਹਨਾ। ਤੇ ਤਾਂ ਤੋਂ ਜਦੋਂ ਵੀ ਮੁੱਕਦੀ ਗੱਲ ਆ, ਪਾਣੀ ਦਾ ਕਾਰਨ ਹੀ ਸੀਗਾ। ਪਾਣੀ ਜ਼ਿਆਦਾ ਹੋਣ ਕਰਕੇ, ਆਉਣ ਕਰਕੇ ਜਿਹੜੇ ਪੱਥਰ ਸੀਗੇ ਤਾਂ ਤੋਂ ਢਲ ਕੇ ਥੱਲੇ ਆਏ, ਤੇ ਉਹ ਪੱਥਰ ਜਿੱਥੇ ਰੁਕ ਗਏ, ਠੀਕ ਹੈ, ਤੇ ਉੱਥੇ ਪਏ ਰਹੇ ਬਈ। ਉਹਨਾਂ ਦੇ ਉੱਤੇ ਕੁਝ ਬਿਲਡਿੰਗਾਂ ਤਿਆਰ ਕੀਤੀਆਂ ਗਈਆਂ। ਤੇ ਇਹ 13 ਦੇ ਵਿੱਚ ਇੱਥੇ ਕਾਫੀ ਭਾਰਾ ਨੁਕਸਾਨ ਹੋਇਆ ਸੀਗਾ। ਤੇ ਬਾਕੀ ਕੁਛ ਇਹ ਵੀ ਸੀ ਵੀ ਉੱਥੇ ਬਿਲਡਿੰਗਾਂ ਵਗੈਰਾ ਕਾਫੀ ਥੱਲੇ ਦੱਬੀਆਂ ਗਈਆਂ ਸੀਗੀਆਂ ਤੇ ਥੱਲੇ ਹੀ ਰਹਿ ਗਈਆਂ ਜਾਂ ਕਿਵੇਂ, ਉਹ ਬਾਬਿਆਂ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਵੀ ਥੱਲੇ ਕੋਈ ਇਸ ਟਾਈਮ ਬਿਲਡਿੰਗ ਨਹੀਂ ਦੱਬੀ ਗਈ ਸੀ ਤੇ ਵੀ ਸਾਰਾ ਕੁਝ ਪੱਧਰ ਕਰ ਲਿੱਤਾ ਗਿਆ ਸੀਗਾ ਬਾਅਦ ਚ। ਕਿੱਥੇ ਆ ਆਪਣੇ ਨੌਜਵਾਨ? ਫੋਨ ਕਰਨਾ ਉਹਨਾਂ ਨੂੰ। ਚੋਬਰਾਂ ਨੂੰ ਕਹਿੰਦੇ ਟਾਈਮ ਨਾਲ ਹੀ ਗਰਮੀ ਹੋਣ ਲੱਗ ਗਈ ਬਈ, ਧੁੱਪ ਹੈ ਤੇਜ਼ ਹੈ ਕਿਰਾਂ ਜੇ।
ਅਜੇ ਕੀ ਹੈ?
ਹੈਂ ਇਨਰ ਪਾ ਕੇ ਉੱਤੋਂ ਦੀ ਟੀ-ਸ਼ਰਟ ਪਾਈ ਸੀ ਕਿਰਾਂ ਦੇ, ਇੱਥੇ ਲਾ ਦਿੰਦੇ ਆ ਗਾਂਹ ਜੇ ਠੰਡ ਠੁੰਡ ਲੱਗਣ ਲੱਗੀ ਜਿੱਥੇ ਉੱਥੇ ਪਾ ਲਾਂਗੇ। ਉਹ ਥੱਲੜੀ ਉਹ ਵੀ ਨਿੱਘੀ ਆ ਨਾ, ਗਰਮ ਹੈ।
ਪੱਕੇ ਹੋਰੀ ਆਏ ਜੀ, ਤਾਂ ਮੀਂਹ ਪਈ ਗਿਆ, ਸਾਰੇ ਨਾ ਬੂਟ ਪਾਏ ਵੇ ਤੇ ਉਹਦੇ ਆ ਅੰਗੂਠੇ ਪੈਰ ਸਾਰੇ ਨਹੁੰ ਲੈ ਗਏ।
ਕਿਹਦੇ?
ਪੱਕੇ ਹੋ ਆਏ ਤੇ ਉਧਰ ਮੀਂਹ ਪਈ ਜਾਂਦਾ, ਬੂਟ ਪਾਏ ਵੇ ਤੇ
ਹਾਂ ਹਾਂ, ਪ੍ਰਸ਼ਾਦਾ ਛਕਿਆ ਨਾ ਹਜੇ ਕੁਛ, ਉਹਦੇ ਨਾਲ ਵੀ ਫਰਕ ਪੈ ਜਾਂਦਾ, ਗਰਮੈਸ਼ ਹੋ ਗਈ।
ਗਰਮਾਇਸ਼ ਹੋ ਗਈ।
ਤੇ ਬਾਕੀ ਬਈ ਕਿਰਾਂ ਤਾਂ ਗਰਮੈਸ਼ ਆ, ਨਿੱਘ ਜਾ ਸਿੰਘ, ਗਾਂਹ ਦੀ ਗਾਂਹ ਦੇਖਾਂਗੇ।
ਬਾਹਰ ਡੱਕ ਕੇ ਸਮਾਨ ਲੈ ਕੇ
ਚੱਕਦੇ ਨਹੀਂ ਕਿ ਲੱਗਦਾ ਨਹੀਂ ਫੋਨ ਉਹਨਾਂ ਦਾ?
ਲੱਗਿਆ ਨੀਗਾ ਉਹਨੂੰ ਲਾਇਆ ਚੱਪਲ ਦੇ ਟੂੰ ਟੂੰ ਦਾ ਕਰ
ਨੋਨੀ ਨੂੰ ਲਾਇਆ ਸੀ? ਨੋਨੀ ਨੂੰ ਲਾ ਫਿਰ। ਤਾਂ ਦੀ ਸਹੀ ਫਿਰ ਆਪਾਂ ਨੂੰ ਕਿੱਥੇ ਆ ਉਹ ਖੜੇ। ਠੀਕ ਆ ਜੀ, ਮਿਲਦੇ ਆ ਆਪਣੇ ਮਿੱਤਰ। ਉਹੀ ਗੱਲ ਹੋ ਗਈ, ਤਾਂ ਚੜ ਵੀ ਗਏ। ਉਹ ਥੱਲੇ ਦੇਖੋ ਬਈ, ਐਦਾਂ ਪੱਥਰਾਂ ਨੂੰ ਚੱਕ ਚੱਕ ਕੇ ਇਧਰ ਕੱਟ ਵੱਢ ਕੀਤੀ ਜਾ ਰਹੀ ਹੈਗੀ, ਕਾਰੀਗਰ ਲੱਗੇ ਹੋਏ ਆ। ਲਓ ਜੀ, ਸ਼ੁਰੂਆਤੀ ਦੌਰ, ਪਹਿਲੀ ਚੜ੍ਹਾਈ ਛੋਟੀ ਜੀ, ਫੌਜਾਂ ਤਿਆਰ ਬਰ ਤਿਆਰ।
ਲਾਉਣ ਦੀ ਫਿਰ ਲੀਵਰ ਦੇ ਕੋਈ ਪੈਨ ਪੂਰਾ ਨਿਕਲ ਗਿਆ ਵਿੱਚੋਂ ਜੀ। ਨਹੀਂ, ਉੱਤੋਂ ਲੀਵਰ ਤੋਂ ਪਾਏ ਜਾਂਦੇ ਕਿ ਵਿੱਚ ਪੈਨ ਨਿਕਲ ਜਾਂਦੇ ਨਾ ਲੀਵਰ ਚੋਂ।
ਪਹਾੜੀਆਂ ਦੇ ਐਂ ਕੰਮ ਹੁੰਦੇ ਆ ਬਈ, ਇੱਥੇ ਵਿਚਾਰੇ ਕੰਮ ਧੰਦਾ ਕਰੀ ਜਾਂਦੇ ਆ। ਪਾਣੀ ਵਾਲੀ ਟੈਂਕੀ ਮਧਿਆਤੀ, ਉਧਰ ਦੀ ਹੋ ਜਾ ਕਿਲੇ। ਜੇ ਕਿਆ ਕਰਦੀ ਆ, ਤੋੜੀ ਜਾਂਦੇ ਆ ਪੱਥਰ। ਲੈ ਬਈ ਕਰ ਲਈ, ਚੜ ਗਈਆਂ, ਚੜ ਗਏ ਨੌਜਵਾਨ। ਨੌਜਵਾਨ ਮਕਾਤਾ ਦਾ ਦੱਸ ਦਿਓ ਕਿੰਨੇ ਚ ਮਕਾਇਆ?
ਮਕਾਤਾ ਨਹੀਂ।
50 ਰੁਪਏ ਪਰ ਸਵਾਰੀ।
50 ਰੁਪਏ ਪਰ ਸਵਾਰੀ। ਕਿੰਨੇ ਕਿਲੋਮੀਟਰ ਲੈ ਕੇ ਜਾਊ?
4 ਕਿਲੋਮੀਟਰ।
ਤੇਰੇ ਕੋਲੇ ਕੈਮਰਾ ਵੀ ਹੈ ਤੇਰੀ ਮਹਿੰਗੀ ਹੈ।
4 ਕਿਲੋਮੀਟਰ, ਠੀਕ ਹੈ। ਆਹ ਬਈ ਉਹਨੇ ਮੋਟਰਸਾਈਕਲ ਹੀ ਖਿੱਚਦਾ, ਪਤਾ ਨਹੀਂ ਕਿੱਥੋਂ ਤੱਕ ਲੈ ਕੇ ਜਾਊਗਾ।
4 ਕਿਲੋਮੀਟਰ।
ਚਲੋ ਮੈਂ ਦੇਣਾ ਠੀਕ ਆ, ਚੰਗਾ।
अरे राणा जी, ओ राणा जी। ठीक है भाई। गिलास पर दो, गिलास पर। ऊपर भी मिल जाएगा यार पानी? मिल जाएगा। मिल जाएगा। गिलास पानी दो,
ਵਿੱਚ ਕਹਿੰਦੇ ਆ ਨੌਜਵਾਨ ਬੈਠੇ ਹੈਗੇ।
गाड़ी है।
ਬਿਲਕੁਲ ਚੱਲੇ ਆ। ਹਾਂ ਬਾਈ, ਗੱਡੀ ਦਾ ਅਗਲਾ ਸੀਨ ਹੈ, ਪਿਛਲਾ ਵਿਊ ਤੁਹਾਨੂੰ ਦਿਖਾ ਦਾਂ ਹੈ। ਲੈ ਬਾਈ, ਗੱਡੀ ਵਾਲੇ ਨੇ ਇੱਥੇ ਜੇ ਲਾਤਾ ਆਪਾਂ ਨੂੰ। ਕਿੱਟਾਂ ਜੀਆਂ ਚੱਕ ਲਓ ਜੋ ਪ੍ਰੋਗਰਾਮ। ਲੈ ਫੜਾ ਦੇ ਕੋਈ।
ਉਹ ਕਿਰਾਇਆ ਕਿਰਾਇਆ ਕਰੀ ਜਾਂਦਾ ਤੁਸੀਂ ਵੀ।
ਆਪਣਾ ਕਿਰਾਇਆ ਦੇ ਕੇ।
ਕਿਰਾਇਆ ਫੜਾ ਦੇ।
ਵਰਤਾ ਲੈ ਭਾਵੇਂ।
ਲੈ ਬਾਈ।
ਲੈ ਬਾਈ ਲੈ। ਕਿੰਨਾ ਕਿਰਾਇਆ ਬਣਾ ਲਿਆ?
10 ਰੁਪਏ।
ਦੱਸ। ਆਹ ਗੱਡੀ ਤੇ ਬਾਈ ਜਿਹਦੇ ਚੜ੍ਹ ਕੇ ਆਏ ਸੀਗੇ, ਪਤੰਦਰ ਮੋੜਾਂ ਤੋਂ ਬੜੀ ਮੋੜਦੇ ਹੈਗੇ। 4-5 ਕਿਲੋਮੀਟਰ ਮਿੰਟਾਂ 'ਚ ਹੀ ਲਾਤੇ ਯਾਰ ਹਨਾ ਊਂ ਤਾਂ।
ਬਿਲਕੁਲ। ਇਹ ਗਾੜੀ ਸੀ ਨਾ, ਇਸ ਵਾਰ ਕਿਲੋਮੀਟਰ।
ਫਿਰ ਛੋਟੇ।
ਐਦੂਗਾ ਕਿੰਨੇ?
ਲੱਗਣਾ ਇਹ ਤੋਂ ਬਾਅਦ ਕਿਲੋਮੀਟਰ।
ਐਦੂਗਾ ਕਿੰਨੇ ਕਿਲੋਮੀਟਰ ਆ?
ਇਹ ਤੋਂ ਬਾਅਦ 9 ਕਿਲੋਮੀਟਰ।
ਨੌਜਵਾਨਾਂ। 9 ਕਿਲੋਮੀਟਰ। ਖੜਮੀ ਚੜ੍ਹਾਈ ਆ ਕਿ ਪੱਧਰਵੀਂ ਜੀ ਆ ਕਿ ਕਿਵੇਂ?
ਵਿੱਚ ਖੜਮੀ ਵੀ ਆ, ਪੱਧਰਵੀਂ ਵੀ ਆ।
ਸਾਰੀ ਹੈ, ਰਲਵੀਂ ਮਿਲਵੀਂ।
ਹਾਂ, ਜ਼ਿਆਦਾਤਰ ਖੜਮੀ ਹੋਊਗੀ।
ਖੜਮੀ ਤੇ ਖੜਮੀ ਚੜ੍ਹਾਈ ਆ ਜ਼ਿਆਦਾਤਰ ਹੈ।
ਆਰਾਮ ਨਾਲ ਤੁਰੋ।
ਲਓ ਜੀ, ਪਾਓ ਸੰਗ ਤੇ ਚੱਲੇ। ਲੈ ਭਰਾਵਾ ਦੇਖੀ ਹੁਣ ਸਾਨੂੰ ਚੜ੍ਹਾ ਕੇ, ਸਾਨੂੰ ਲਾਹ ਕੇ ਪੁੱਠੀ ਸਾਡੇ ਤੇ ਨਾ ਚੜ੍ਹਾ ਦੀਂ। ਕਿੱਥੇ ਜਾਣਾ ਆਪਾਂ, ਕਿੱਥੇ ਜਾਣਾ?
ਆਪਾਂ ਇਸ ਪਹਾੜ ਦੇ ਪਿੱਛੇ।
ਆਪ ਪਹਾੜ ਦੇ ਪਿਛਲੇ ਪਾਸੇ ਜਾਣਾ।
ਉਹ ਪਹਾੜ ਦੇ ਪਿਛਲੇ ਪਾਸੇ ਜਾਣਾ।
ਹਾਂ।
ਇੱਥੇ ਆਪਾਂ ਨੂੰ ਗੱਡੀ ਵਾਲੇ ਨੇ ਬਈ ਲਾਹ ਦਿੰਦੇ ਹੈਗੇ, ਜਿਵੇਂ ਉਹ ਗੱਡੀਆਂ ਆ ਗਈਆਂ। ਨਾਲੇ ਗਾਂਹ ਤੋਂ ਵੀ ਆਈ ਜਾਂਦੀਆਂ ਯਾਰ ਗੱਡੀਆਂ।
ਹੋਰ ਮੈਨੂੰ ਤਾਂ ਲੱਗਦਾ ਠੱਗੀ ਕਰ ਗਿਆ।
ਇਹ ਸਾਡੇ ਨੌਜਵਾਨ ਨੂੰ ਆਏ ਆ ਵੀ ਕਿਤੇ ਠੱਗੀ ਤਾਂ ਨਹੀਂ ਕਰ ਗਿਆ।
ਹੋਰ ਆਹ ਵੇਖ ਗੱਡੀ
ਹੈਂ, 200 ਰੁਪਿਆ ਵੀ ਲੈ ਗਿਆ। ਆ ਗੱਡੀਆਂ ਤਾਂ ਵੈਸੇ ਆ ਜ਼ਰੂਰ ਰਹੀਆਂ ਗਈਆਂ, ਪਰ ਐਂ ਨਹੀਂ ਪਤਾ ਵਜਨ ਲੈ ਕੇ ਤਾਂ ਚੜ੍ਹਦੀਆਂ ਕਿ ਨਹੀਂ ਚੜ੍ਹਦੀਆਂ। ਆਉਣ ਵਾਲੀਆਂ ਨੇ ਹੁਣ ਕਿਤੇ ਤਾਂ ਨੂੰ ਖਾਲੀ ਜਾਂਦੀਆਂ ਹੁਣ। ਤੇ ਬਾਕੀ ਬਈ ਇੱਥੇ ਪਾਰਕਿੰਗ ਆ, ਇੱਥੋਂ ਤੱਕ ਮੋਟਰਸਾਈਕਲ ਵੀ ਆ ਜਾਂਦੇ ਹੈਗੇ 4 ਕੁ ਕਿਲੋਮੀਟਰ ਦੀ ਦੂਰੀ ਤੇ। ਬਾਕੀ ਵਿਊ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਚੜ੍ਹਦੀ ਕਲਾ ਚ ਮਾਹੌਲ ਹੈ।
ਆ ਮਾਤਾ ਵਿਚਾਰੀ, ਇਹੋ ਜਿਹਾ ਇੱਥੋਂ ਦਾ ਬਈ ਜਨ ਜੀਵਨ ਹੁੰਦਾ ਹੈਗਾ ਲੋਕਾਂ ਦਾ, ਵਿਚਾਰਿਆਂ ਦਾ ਬਹੁਤ ਔਖਾ ਜਿਹੜੇ ਇੱਥੇ ਰਹਿੰਦੇ ਹੈਗੇ। ਕਹਿਣਾ ਸੌਖਾ ਪਹਾੜੀ ਏਰੀਆ, ਹਾਂ ਠੀਕ ਆ, ਕੁਦਰਤ ਆ, ਪਰ ਜਿਹੜੇ ਆਪਣੇ ਵਰਗੇ ਇੱਥੇ ਆਉਂਦੇ ਆ ਉਹ ਬਈ ਐਂ ਜੇ ਕੁਛ ਵੀ ਕਰ ਜਾਂਦੇ ਹੈਗੇ। ਤੇ ਬਾਕੀ ਉਹ ਕੁਦਰਤ ਦਾ ਨਜ਼ਾਰਾ ਬਹੁਤ ਵਧੀਆ ਸੀਗਾ। ਪੁਲਨਾ ਪਿੰਡ ਕੋਲੇ ਗੱਡੀ ਵਾਲੇ ਨੇ ਉਤਾਰਿਆ ਸੀ ਬਈ, ਤੇ ਇੱਥੇ ਆਹ ਪੁਲਿਸ ਵਾਲਾ ਖੜਾ ਹੁੰਦਾ ਗਾ, ਇਹ ਸਾਰਿਆਂ ਨੂੰ ਇਤਲਾਹ ਕਰਦਾ ਗਾ ਵੀ ਭਾਈ ਇੱਥੇ ਰਜਿਸਟ੍ਰੇਸ਼ਨ ਲਾਜ਼ਮੀ ਕਰਾ ਕੇ ਜਾਓ, ਕਿਉਂਕਿ ਅੱਗੇ ਪਹਾੜੀ ਇਲਾਕਾ ਬਈ, ਖਤਰਨਾਕ ਹੈ ਮਾਹੌਲ ਥੋੜ੍ਹਾ ਜਿਹਾ, ਤੇ ਆਧਾਰ ਕਾਰਡ ਤੁਹਾਡਾ ਲੱਗਦਾ। ਆਧਾਰ ਕਾਰਡ ਲੈ ਕੇ ਆ ਤੁਹਾਨੂੰ ਜਿਵੇਂ ਪਹਿਲਾਂ ਦਿਖਾਇਆ ਸੀਗਾ, ਇਹੋ ਜਿਹਾ ਵੀ ਕਾਰਡ ਜਿਹਾ ਬਣਾ ਕੇ ਇੱਥੋਂ ਦੇ ਦਿੰਦੇ ਹੈਗੇ, ਤੇ ਫਿਰ ਤੁਸੀਂ ਆਪਦਾ ਅੱਗੇ ਸਫ਼ਰ ਜਾਰੀ ਰੱਖ ਸਕਦੇ ਹੋ। ਤੇ ਬਾਕੀ ਬਈ ਖੱਚਰ ਜਾਈ ਜਾਂਦੇ ਆ, ਵਜਨ ਲੱਦ ਕੇ ਬੈਗ ਉੱਤੇ ਟੰਗਿਆ ਇਹਨਾਂ ਦੇ, ਬੰਦਾ ਤੁਹਾਨੂੰ ਨਹੀਂ ਕੋਈ ਦਿਖ ਰਿਹਾ ਹੋਣਾ। ਤੇ ਆਈਂ ਸਮਾਨ ਟੱਲਾ ਢੋਈ ਜਾਂਦੇ ਰਹਿੰਦੇ ਆ। ਧੰਨ ਆ ਇੱਥੋਂ ਦੀ ਜ਼ਿੰਦਗੀ, ਧੰਨ ਆ ਇੱਥੋਂ ਦੇ ਲੋਕ, ਤੇ ਧੰਨ ਆ ਬਾਈ ਇਹ ਪਸ਼ੂ ਵਿਚਾਰੇ ਖੱਚਰ। ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ ਚ ਨੌਜਵਾਨ ਜੈਕਾਰੇ ਛੱਡਦੇ ਹੋਏ। ਬਿਲਕੁਲ ਜੀ। ਹੈਂ, ਪੂਰੀ ਚੜ੍ਹਦੀ ਕਲਾ ਚ। ਇੱਕ ਮੈਂ ਵੀ ਲਾ ਦਾਂ। ਬੋਲੇ ਸੋ ਨਿਹਾਲ। ਆ ਬਾਈ ਝੂਲਦੇ ਨਿਸ਼ਾਨ ਸਾਹਿਬ, ਮੋਟਰਸਾਈਕਲ ਥਾਂ ਥਾਂ ਤੇ ਪਾਰਕਿੰਗ ਆ। ਤੇ ਚੜ੍ਹਾਈਆਂ ਚੜ੍ਹਦੇ ਨੌਜਵਾਨ। ਸ਼ੁਰੂਆਤੀ ਸਮੇਂ ਦੇ ਵਿੱਚ ਹਾਂ ਹੈਲੀਕਾਪਟਰ ਦੇ ਦਰਸ਼ਨ। ਬਾਕੀ ਬਈ ਇਹ ਇੱਥੋਂ ਦੀਆਂ ਹੀ ਗੇੜੇ ਲਾਉਂਦਾ ਰਹੂਗਾ, 5-5 10-10 ਮਿੰਟਾਂ ਤੋਂ ਹਾਂ ਇਹਦਾ ਜਿਹੜਾ ਗੇੜਾ ਲੱਗਦਾ ਹੀ ਰਹਿੰਦਾ। ਰੋਡਵੇਜ ਵਾਲੀ PRTC ਬੱਸ ਤਾਂ ਇਹ ਲੇਟ ਹੋ ਜਾਂਦੀ ਹੈਗੀ। ਇਹ ਮਿੰਨੀ ਬੱਸਾਂ ਨਾਲ ਦਾ, ਮਿੰਨੀ ਬੱਸਾਂ ਵੀ ਨਹੀਂ ਕਹਿ ਸਕਦੇ, ਜਿਹੜੇ ਈ ਆਟੋ ਰਿਕਸ਼ੇ ਚੱਲਦੇ ਆ, ਟੈਂਪੂ ਜੇ ਭੂੰਡ ਜੇ, ਉਹਨਾਂ ਵਰਗੇ ਆ ਬਈ ਇਹ ਆਟੋ। ਆਟੋ ਵਾਂਗੂ ਇਹ ਤਾਂ 5-5 ਮਿੰਟਾਂ ਤੋਂ ਬਈ ਗੇੜੇ ਇਹਨਾਂ ਦੇ ਲੱਗਦੇ ਹੀ ਰਹਿੰਦੇ ਹੈਗੇ। ਤੇ ਚਲੋ ਵਧੀਆ ਸੇਵਾ ਇਹਨਾਂ ਦੀ ਵੀ। ਬਈ ਜਾਂਦੇ ਆ ਘੱਟੋ ਘੱਟ ਮੈਨੂੰ ਲੱਗਦਾ 60 ਨੌਜਵਾਨ ਮੁੰਡੇ ਹੋਣੇ ਆ, ਜਿਹੜੇ ਮੋਟਰਸਾਈਕਲ ਹੀ ਖਿੱਚੀ ਲਈ ਜਾਂਦੇ ਆ ਹਜੇ ਤੱਕ ਤਾਂ ਨੂੰ। ਇੱਥੇ ਤਾਂ ਇੱਕ ਹੋਰ ਪਾਰਕਿੰਗ ਆ, ਉੱਥੇ ਮੋਟਰਸਾਈਕਲ ਲਾ ਕੇ ਉਹ ਵੀ ਪੈਦਲੋਂ ਪੈਦਲ ਹੀ ਹੋਣਗੇ।
ਕੁਛ ਚੇਤਾਵਨੀਆਂ ਤੇ ਸਾਵਧਾਨੀਆਂ ਲਿਖੀਆਂ ਹੋਈਆਂ ਜੀ। ਤੇ ਇੱਥੋਂ ਜਿਹੜਾ ਆਪਣਾ ਰਸਤਾ ਹੈ, ਇੱਥੋਂ ਤੱਕ ਮੋਟਰਸਾਈਕਲ, ਗੱਡੀ ਵਗੈਰਾ ਆ ਜਾਂਦੀ ਹੈ। ਇੱਥੋਂ ਜਿਹੜਾ ਰਸਤਾ ਉਹ ਪੈਦਲ ਵਾਲਾ ਯਾਤਰਾ ਤੇ ਜਾਂ ਆਪਾਂ ਖੱਚਰਾਂ ਵਾਲਾ ਰਸਤਾ ਕਹਿ ਸਕਦੇ ਹਾਂ, ਖੱਚਰ ਜਿਹਤੇ ਲੈ ਕੇ ਜਾਂਦੇ ਹੈਗੇ। ਲਗਭਗ ਪੈਦਲ ਵਾਲਾ ਯਾਤਰਾ ਜਿਹੜਾ ਹੈਗਾ ਰਸਤਾ, ਇੱਥੋਂ ਆਪਣਾ ਯਾਤਰਾ ਸਟਾਰਟ ਹੁੰਦੀ ਹੈ ਜੀ। ਨੌਜਵਾਨ ਚੜ੍ਹਦੇ, ਦਬਦਾ ਜਮੇ ਹੀ ਨਹੀਂ। ਨੁੰਨੀਆਂ ਪਿੱਛੇ ਛਿੱਟੇ ਜੇ ਪਵਾ ਲਏ ਹੈਂ, ਉਹਦੇ ਚਿੱਕੜ ਸੀਗਾ। ਆਈ ਨਹੀਂ ਸੱਚ। ਕੋਈ ਨਹੀਂ, ਕੋਈ ਨਹੀਂ। ਇਹ ਭਾਈ ਖੱਚਰ ਯੂਨੀਅਨ, ਖੱਚਰਾਂ ਦਾ ਬੱਸ ਅੱਡਾ ਕਿ ਖੱਚਰ ਅੱਡਾ ਕਹਿ ਸਕਦੇ ਹਾਂ ਆਪਾਂ। ਇੱਥੋਂ ਭਾਈ ਖੱਚਰ ਵਗੈਰਾ ਲੈ ਸਕਦੇ ਹੋ। ਇੱਕ ਗੱਲ ਹੈ, ਇੱਥੋਂ ਲਓ ਚਾਹੇ ਰਾਹ ਚੋਂ ਲਓ, ਰੇਟ ਤੁਹਾਨੂੰ ਉਹੀ ਪੈਣਾ। ਤਾਂ ਤਾਂ ਹੋ ਸਕਦਾ ਤੁਹਾਨੂੰ ਮਹਿੰਗਾ ਮਿਲੇ ਰਾਹ ਚੋਂ। ਤੇ ਉਹ ਸਾਹਮਣੇ ਝਾਰਾ ਦੇਖ ਸਕਦੇ ਹੋ।
ਗਰੀਬ ਨਿਵਾਜ।
ਐਵੇਂ ਦਾ ਕੁਛ ਰੰਗ ਮਾਹੌਲ ਆ ਭਾਈ ਇੱਥੇ। ਤੇ ਕੁਛ ਕੁ ਜਿਹੜਾ ਹੈਗਾ ਕਈ ਵਾਰੀ ਆਉਂਦੇ ਜਾਂਦੇ ਅੰਗੀ ਸੰਗੀ ਸਾਥੀਆਂ ਨੂੰ ਆਕਸੀਜਨ ਦੀ ਘਾਟ ਕਰਕੇ ਐਵੇਂ ਦੇ ਵੀ ਹਾਲਾਤ ਬਣ ਜਾਂਦੇ ਆ ਜੀ। ਤਾਂ ਆਰਾਮਦਾਰੀ ਨਾਲ ਮੱਠੀ ਮੱਠੀ ਸਪੀਡ ਤੇ ਪਹਿਲਾ ਲੋਅ ਲਾ ਕੇ ਤੋਰੀ ਜਾਵੇ ਗੱਡੀਆਂ, ਤਾਂ ਕੋਈ ਏਡੀ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਵਾਹਿਗੁਰੂ ਵਾਹਿਗੁਰੂ ਕਰਦੇ ਜਾਵੇ, ਪੌੜੀ ਪੌੜੀ ਚੜ੍ਹਦੇ ਜਾਵੇ। ਹਾਂਜੀ, ਜਵਾਨ ਆਪਣਾ ਅੱਗੇ ਲੰਘ ਗਿਆ ਜੀ। ਐਵੇਂ ਦਾ ਕੁਛ ਇੱਥੋਂ ਦਾ ਜਨਜੀਵਨ ਹੁੰਦਾ ਬਾਈ, ਦੇਖ ਸਕਦੇ ਹੋ ਤੁਸੀਂ। ਜਾਨਵਰਾਂ ਵਾਸਤੇ ਨੀਰਾ ਪੱਠਾ ਵਿਚਾਰੀਆਂ ਕੁਤਰਦੀਆਂ ਫਿਰਦੀਆਂ।
घोड़ों के लिए है माता?
हाँ, क्यों ले?
घोड़ों के लिए।
घोड़ों के लिए लेकर जा रहे हो?
यही देखने के लिए।
हाँ, नहीं।
नहीं, कहाँ ऊपर से लेके आते हो? डेली का रूटीन वर्क है जी आपका?
एक दिन।
एक दिन में ये चारा कितने दिन चल जाता है?
एक ही दिन में चलता।
एक ही दिन? डेली लेके जाते हो? ਠੀਕ ਹੈ। ਹਾਂ ਭਾਈ, ਇੱਥੋਂ ਦੇ ਲੋਕਾਂ ਦੀ ਜੀਵਨ ਸ਼ੈਲੀ। ਸਤਨਾਮ ਵਾਹਿਗੁਰੂ ਜੀ। ਉਹ ਵਿਚਾਰੀ ਭੈਣ ਤੋੜਦੀ ਫਿਰਦੀ ਹੈਗੀ।
ਐਵੇਂ ਦਾ ਭਾਈ ਇੱਥੋਂ ਦਾ ਕੁਛ ਰੰਗ ਮਾਹੌਲ। ਇਹ ਉਹ ਜੰਗਲ ਸੀ ਜਿੱਥੋਂ ਬੁੜੀਆਂ ਨੀਰਾ ਚਾਰਾ, ਘਾਹ ਚਾਰਾ ਪੱਟਣ ਵਾਸਤੇ ਆਈਆਂ ਸੀ। ਤਾਂ ਆਪਾਂ ਵੀ ਥੋੜ੍ਹਾ ਜਿਹਾ ਤਾਂ ਦੇਖਣ ਵਾਸਤੇ ਵੀ ਚੜ੍ਹੇ ਸੀ। ਬਾਕੀ ਭਾਈ ਉਹ ਰਾਹ ਰਹਿ ਗਿਆ ਥੱਲੜੇ ਪਾਸੇ, ਉਹ ਉੱਥੋਂ ਦੀ ਸੰਗਤਾਂ ਜਾਈ ਜਾਂਦੀਆਂ ਨੇ, ਉਹ ਭਾਈ ਰਾਹ ਹੈਗਾ। ਤਾਂ ਚਲੋ ਆਪਾਂ ਵੀ ਚੱਲਦੇ ਹਾਂ ਥੱਲੇ ਤੇ ਗੁਰੂ ਦੀ ਕਿਰਪਾ ਨਾਲ ਨੌਜਵਾਨਾਂ ਨੂੰ ਚੜ੍ਹਦੀ ਕਲਾ 'ਚ ਤੇ ਪਾਉਂਦੇ ਆ ਭਾਈ ਚੱਲਦੇ ਅੱਗੇ ਨੂੰ। ਇੱਧਰ ਹਾਂ ਆ ਗਏ। ਆਇਓ ਬਾਬਾ ਜੀ, ਚੜ੍ਹਦੀ ਕਲਾ। ਚਲੋ ਜੀ। ਉਹ ਉੱਤੋਂ ਨੀਰਾ ਚਾਰਾ ਬੁੜੀਆਂ ਪੱਟਦੀਆਂ ਫਿਰਦੀਆਂ ਸੀ। ਉਹ ਜੰਗਲ ਵੇਲੇ ਦੇ ਦਰਸ਼ਨ ਕਰਾ ਕੇ ਆਏ। ਢਲਾਣ ਬੜੀ ਹੈ। ਗੂਠੇ ਜੇ ਵੜਦੇ ਆ ਨਾ। ਹੇਮਕੁੰਟ ਸਾਹਿਬ 13 ਕਿਲੋਮੀਟਰ ਜੀ। ਤੇ